ਦੇਖੋ, ਇਹ ਸਾਡੀਆਂ ਟਰੇਡ ਯੂਨੀਅਨ ਤੇ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਆ ਭਾਰਤ ਬੰਦ ਦੀ। ਇਹ ਕੱਲਾ ਮਲੇਰਕੋਟਲੇ ਟਰੱਕ ਯੂਨੀਅਨ 'ਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਸਾਡੀਆਂ ਸਾਰੀਆਂ ਟਰੇਡ ਯੂਨੀਅਨ ਤੇ ਕਿਸਾਨ ਸੰਯੁਕਤ ਮੋਰਚਾ ਜਿਹੜਾ ਅੱਜ ਇਹ ਬੰਦ ਕਰ ਰਿਹਾ। ਆਹੀ ਮਜ਼ਦੂਰ ਨੇ ਜਿਨ੍ਹਾਂ ਤੋਂ ਪਹਿਲਾਂ ਲੈ ਕੇ ਵੋਟਾਂ ਸੱਤਾ ਦੇ ਵਿੱਚ ਬੈਠਾ, ਇਹ ਮਜ਼ਦੂਰਾਂ ਤੇ ਕਿਸਾਨਾਂ ਨੇ ਖਦੇੜ ਕੇ ਮਿੰਟਾਂ 'ਚ ਪਰੇ ਕਰ ਦੇਣਾ। ਬਾਹਲੀ ਦੂਰ ਨਹੀਂ ਹੈ, ਨੇੜੇ ਹੀ ਆ ਕੰਮ ਹੁਣ।
ਠੇਕੇਦਾਰੀ ਸਿਸਟਮ ਹੈ ਉਹਨੂੰ ਬੰਦ ਕੀਤਾ ਜਾਵੇ ਅਤੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਮਤਲਬ ਪੱਕੇ ਕੀਤਾ ਜਾਵੇ ਤੇ ਨਵੀਂ ਭਰਤੀ ਚਾਲੂ ਕੀਤੀ ਜਾਵੇ। ਜਿਹੜੇ ਨਾਲ ਹੀ ਇਹਦੇ ਪਬਲਿਕ ਸੈਕਟਰ ਦੇ ਜਿਹੜੇ ਅਦਾਰੇ ਨੇਗੇ, ਜਿਵੇਂ ਬਿਜਲੀ ਬੋਰਡ ਹੋਇਆ, ਟਰਾਂਸਪੋਰਟ ਹੋਇਆ, ਹਸਪਤਾਲ ਹੋਏ, ਇਹਨਾਂ ਨੂੰ ਜਿਹੜਾ ਤੋੜਨਾ ਬੰਦ ਕੀਤਾ ਜਾਵੇ।
ਜਿਹੜੇ ਬੈਂਕਾਂ ਦੇ ਵਿੱਚ ਠੇਕੇਦਾਰੀ ਸਿਸਟਮ ਕੀਤਾ ਗਿਆ ਹੈਗਾ, ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਉਹਨਾਂ ਤੋਂ ਕੰਮ ਲਿਆ ਜਾਂਦਾ ਹੈਗਾ। ਅੱਜ ਜੋ ਇਸ ਟਰੱਕ ਯੂਨੀਅਨ ਦੇ ਵਿੱਚ ਧਰਨਾ ਲਾਇਆ ਹੋਇਆ ਹੈਗਾ, ਪੂਰੇ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਹੋਇਆ, ਸਾਡੀ ਆਊਟਸੋਰਸ ਜਥੇਬੰਦੀ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈਗਾ। ਔਰ ਸਮੇਂ ਦੀਆਂ ਸਰਕਾਰਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਮੁਲਾਜ਼ਮਾਂ ਦੇ ਉੱਪਰ ਇਹ ਅਤਿਆਚਾਰ ਕਿਸਾਨਾਂ ਦੇ ਉੱਪਰ, ਮਜ਼ਦੂਰਾਂ ਦੇ ਉੱਪਰ ਕਰ ਰਹੇ ਹੋਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰਾਂ ਦੁਬਾਰੇ ਨਹੀਂ ਆਉਣੀਆਂ।
ਸਤਿ ਸ਼੍ਰੀ ਅਕਾਲ, on air ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਇਸ ਵੇਲੇ ਖੜੇ ਆ ਅਸੀਂ ਮਲੇਰਕੋਟਲਾ ਦੇ ਟਰੱਕ ਯੂਨੀਅਨ ਵਾਲੇ ਮੇਨ ਚੌਕ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਭਾਰਤ ਨੂੰ ਅੱਜ ਬੰਦ ਕਰਨ ਦਾ ਸੰਯੁਕਤ ਕਿਸਾਨ ਮੋਰਚੇ ਅਤੇ ਕਿਸਾਨਾਂ ਦੇ ਵੱਲੋਂ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਾਲ ਦਿੱਤੀ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਕਾਲ ਦਾ ਕਿੰਨਾ ਕੁ ਅਸਰ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਵੇਲੇ ਅਸੀਂ ਮਲੇਰਕੋਟਲਾ ਦੇ ਟਰੱਕ ਯੂਨੀਅਨ ਦੇ ਮੇਨ ਚੌਕ ਦੇ ਵਿੱਚ ਖੜੇ ਆ। ਇਹ ਚੌਕ ਹੈ ਜਿਹੜਾ ਕਈ ਸ਼ਹਿਰਾਂ ਨੂੰ ਜਾਣ ਵਾਲਾ ਮੇਨ ਰਾਹ ਦੱਸਿਆ ਜਾਂਦਾ ਹੈ ਤੇ ਇੱਥੇ ਅੱਜ ਕਿਸਾਨਾਂ ਨੇ ਵੱਖ-ਵੱਖ ਜਥੇਬੰਦੀਆਂ ਦੇ ਨਾਲ ਮਿਲ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਤੇ ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਨੇ ਆ। ਕੈਮਰਾ ਪਰਸਨ ਨੂੰ ਕਹੂੰਗਾ ਕਿ ਤਸਵੀਰਾਂ ਜਿਹੜੀਆਂ ਜ਼ਰੂਰ ਦਿਖਾਈਆਂ ਜਾਣ ਕਿ ਇਸ ਧਰਨੇ ਨੂੰ ਜਿਹੜਾ ਸਫਲ ਬਣਾਉਣ ਦੇ ਲਈ ਹੈ ਕਿਸਾਨਾਂ ਦੇ ਵੱਲੋਂ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜਾਂ ਮਜ਼ਦੂਰ ਵਰਗਾਂ ਦੇ ਵੱਲੋਂ ਪੂਰਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਧਰਨੇ ਨੂੰ ਇਹ ਜਿਹੜਾ ਕਾਮਯਾਬ ਕਰਨ ਲਈ ਔਰਤਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਜਿਹੜੀ ਅੱਜ ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਉਹ ਤੁਹਾਡੇ ਸਾਹਮਣੇ ਆ ਕਿ ਪੂਰਾ ਜਿਹੜਾ ਧਰਨਾ ਇਹਨਾਂ ਦਾ ਸਫਲ ਹੁੰਦਾ ਨਜ਼ਰ ਆ ਰਿਹਾ। ਸ਼ਾਂਤੀਪੂਰਵਕ ਇਹ ਧਰਨਾ ਜਿਹੜਾ ਇਸ ਰੋਡ ਦੇ ਉੱਤੇ ਮਲੇਰਕੋਟਲਾ ਟਰੱਕ ਯੂਨੀਅਨ ਵਾਲੇ ਮੇਨ ਚੌਕ ਦੇ ਵਿੱਚ ਦਿੱਤਾ ਗਿਆ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਹੈ ਜਿਹੜਾ ਪੂਰਾ ਇਹਨਾਂ ਉੱਤੇ ਨਜ਼ਰ ਰੱਖ ਰਿਹਾ ਹੈ ਤਾਂ ਕਿ ਕੋਈ ਜਿਹੜੀ ਅਣਸੁਖਾਵੀ ਘਟਨਾ ਹੈ ਜਾਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਧਰਨੇ ਦੇ ਵਿੱਚ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ। ਤੇ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ, ਵੱਖ-ਵੱਖ ਜਥੇਬੰਦੀਆਂ ਦੇ ਨਾਲ, ਤੇ ਗੱਲਬਾਤ ਵੀ ਤੁਹਾਡੀ ਕਰਵਾਵਾਂਗੇ।
ਇਹ ਕਿਸਾਨ ਯੂਨੀਅਨ ਵੱਲੋਂ ਧਰਨਾ ਨਹੀਂ ਹੈਗਾ ਜੀ, ਇਹ ਇਹ ਹੈਗੀਆਂ ਸੰਯੁਕਤ ਮੋਰਚਾ ਅਤੇ ਦਸ ਟਰੇਡ ਯੂਨੀਅਨ ਨੇ ਜਿਹੜੀਆਂ, ਉਹਨਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਮਤਲਬ ਇਹ ਧਰਨਾ ਲਾਇਆ ਜਾ ਰਿਹਾ ਜੀ।
ਕੀ ਇਹਦੇ ਵਿੱਚ ਕੀ ਮੰਗਾਂ ਰੱਖੀਆਂ ਗਈਆਂ ਨੇ ਮੁੱਖ?
ਮੰਗਾਂ ਇਹਦੀਆਂ ਨੇ ਜੀ, ਜਿਵੇਂ ਕਿਸਾਨਾਂ ਦੀਆਂ ਮੰਗਾਂ ਨੇ ਇਹਦੇ ਵਿੱਚ, ਜਿਵੇਂ ਐਸਪੀ ਦਾ ਐਮਐਸਪੀ ਦਾ ਮਾਮਲਾ ਹੈ, ਤੇ ਉਹਦੇ ਨਾਲ ਹੀ ਜੋ ਮਤਲਬ ਕਿ ਪਿੱਛੇ ਸਰਕਾਰ ਨੇ ਵਾਅਦਾ ਕੀਤਾ, ਸੈਂਟਰ ਦੀ ਸਰਕਾਰ ਨੇ ਵੀ ਜਿਹੜੇ ਕਾਨੂੰਨ ਰੱਦ ਕੀਤੇ ਜਾਣਗੇ, ਅਜੇ ਤੱਕ ਕਾਨੂੰਨ ਰੱਦ ਨਹੀਂ ਕੀਤੇ ਗਏ। ਉਹਦੇ ਨਾਲ ਹੀ ਲਖਮੀਰਪੁਰ ਖੀਰੀ ਦਾ ਜਿਹੜਾ ਮਾਮਲਾ ਹੈ, ਉਹਨਾਂ ਨੂੰ ਅਜੇ ਤੱਕ ਉਹ ਕੋਈ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਤੇ ਉਹਦੇ ਨਾਲ ਹੀ ਜੋ ਮਤਲਬ ਕਿ ਠੇਕੇਦਾਰੀ ਸਿਸਟਮ ਹੈ ਉਹਨੂੰ ਬੰਦ ਕੀਤਾ ਜਾਵੇ ਅਤੇ ਜੋ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਮਤਲਬ ਪੱਕੇ ਕੀਤਾ ਜਾਵੇ। ਜਿਹੜੇ ਮਤਲਬ ਕਿ ਸਾਡੇ ਪ੍ਰੋਵੀਜ਼ਨਲ ਪੀਰੀਅਡ ਦੇ ਉੱਤੇ ਤਿੰਨ ਸਾਲ ਦੀ ਜਿਹੜੀ ਲਾਈ ਹੋਈ ਹੈ ਰੋਕ ਬੰਦ ਕੀਤੀ ਜਾਵੇ ਤੇ ਨਵੀਂ ਭਰਤੀ ਚਾਲੂ ਕੀਤੀ ਜਾਵੇ। ਜਿਹੜੇ ਨਾਲ ਹੀ ਇਹਦੇ ਪਬਲਿਕ ਸੈਕਟਰ ਦੇ ਜਿਹੜੇ ਅਦਾਰੇ ਨੇਗੇ, ਜਿਵੇਂ ਬਿਜਲੀ ਬੋਰਡ ਹੋਇਆ, ਟਰਾਂਸਪੋਰਟ ਹੋਇਆ, ਹਸਪਤਾਲ ਹੋਏ, ਇਹਨਾਂ ਨੂੰ ਜਿਹੜਾ ਤੋੜਨਾ ਬੰਦ ਕੀਤਾ ਜਾਵੇ ਅਤੇ ਦੁਬਾਰਾ ਜਿਹੜੀ ਮਤਲਬ ਰੈਗੂਲਰ ਭਰਤੀ ਕੀਤੀ ਜਾਵੇ। ਜਿਹੜੀ ਮਤਲਬ ਕਿ ਪੁਰਾਣੀ ਪੈਨਸ਼ਨ ਹੈ ਉਹ ਲਾਗੂ ਕੀਤੀ ਜਾਵੇ, ਨਵੀਂ ਪੈਨਸ਼ਨ ਐਨਪੀਐਸ ਨੂੰ ਬੰਦ ਕੀਤਾ ਜਾਵੇ।
ਹਰਿਆਣਾ ਸਰਕਾਰ ਨੇ ਕਿਸਾਨਾਂ ਦੇ ਉੱਤੇ ਅਤਿਆਚਾਰ ਕੀਤਾ, ਦਿੱਲੀ ਜਾਣ ਵਾਲੇ ਜਿਹੜੇ ਕਿਸਾਨ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਮਾੜੀ ਗੱਲ ਹੈ ਜੀ। ਦੇਖੋ, ਹਰੇਕ ਨੂੰ ਅਧਿਕਾਰ ਹੈ ਆਪਣੇ ਮਤਲਬ ਕਿ ਮੰਗ ਰੱਖਣ ਦਾ, ਆਪਣੇ ਮਤਲਬ ਹੱਕਾਂ ਦੀ ਗੱਲ ਕਰਨ ਦਾ। ਵੀ ਜੋ ਉੱਥੇ ਹਰਿਆਣਾ ਸਰਕਾਰ ਨੇ ਮਤਲਬ ਕੀਤਾ, ਬਹੁਤ ਮਾੜੀ ਗੱਲ ਹੈ ਵੀ ਕਿਉਂਕਿ ਜਿਹੜੀ ਲੜਾਈ ਆ ਉਹ ਹਰਿਆਣਾ ਸਰਕਾਰ ਨਾਲ ਸਾਡੀ ਕੋਈ ਲੜਾਈ ਨਹੀਂ ਹੈਗੀ ਤੇ ਉਹ ਲੜਾਈ ਸੀਗੀ ਸੈਂਟਰ ਨਾਲ। ਸਾਡਾ ਮਤਲਬ ਕਿ ਫਰਜ਼ ਬਣਦਾ ਵੀ ਇਹ ਹਰਿਆਣਾ ਸਰਕਾਰ ਨੇ ਬਹੁਤ ਮਾੜੀ ਗੱਲ ਕੀਤੀ ਹੈ ਵੀ ਕਿਉਂਕਿ ਸਾਡੀ ਜਿਹੜੀ ਲੜਾਈ ਆ ਮੋਦੀ ਸਰਕਾਰ ਨਾਲ ਲੜਾਈ ਹੈ, ਵੀ ਕਿਸਾਨਾਂ ਨੂੰ ਜਿਹੜਾ ਮਤਲਬ ਕਿ ਉੱਥੇ ਜਾ ਕੇ ਉਹਨਾਂ ਦੇ ਹੱਕਾਂ ਦੀਆਂ ਜਿਹੜੀਆਂ ਗੱਲਾਂ ਮਤਲਬ ਕਰਨ ਗਏ ਸੀ, ਪਰੰਤੂ ਜਿਹੜੇ ਹਰਿਆਣਾ ਸਰਕਾਰ ਨੇ ਉਹ ਰੋਕਿਆ, ਉਹਨਾਂ ਦੇ ਉੱਤੇ ਜੋ ਅੱਥਰੂ ਗੈਸ ਹੈ ਮਤਲਬ ਕਿ ਉਹ ਚਲਾਈ ਹੈ ਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਕੀਤਾ ਉਹਨਾਂ ਨੇ। ਕਈ ਜਿਹੜੇ ਮਤਲਬ ਕਿ ਦੇਖਿਆ ਸੋਸ਼ਲ ਮੀਡੀਆ ਦੇ ਰਾਹੀਂ ਬਈ ਕਈਆਂ ਦੀਆਂ ਅੱਖਾਂ ਨੇ ਜਿਹੜੀਆਂ ਉਹ ਵੀ ਮਤਲਬ ਨਕਾਰਾ ਹੋ ਗਈਆਂ ਅਤੇ ਕਈਆਂ ਦੇ ਮਤਲਬ ਲੱਤਾਂ ਬਾਹਾਂ ਤੇ ਵੀ ਮਤਲਬ ਬਹੁਤ ਮਤਲਬ ਬੰਬ ਸਿੱਟੇ ਗਏ ਤੇ ਉਹਦੇ ਨਾਲ ਹੀ ਬਹੁਤ ਮਾੜੀ ਗੱਲ ਹੈ। ਅਸੀਂ ਉਹਦੀ ਪੂਰੀ ਮਤਲਬ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ।
ਇਹ ਜਿਹੜਾ ਬੰਦ ਦਾ ਸੱਦਾ ਹੈ ਸਿਰਫ ਰੋਸ ਧਰਨੇ ਤੱਕ ਹੀ ਸੀਗਾ ਜਾਂ ਬਾਜ਼ਾਰ ਵੀ ਬੰਦ ਕਰਵਾਏ ਗਏ ਸੀ?
ਇਹ ਸਾਰੇ ਮਤਲਬ ਜੀ ਇਹ ਰੋਸ ਧਰਨੇ ਇਹ ਸਾਰਾ ਬਾਜ਼ਾਰ ਵੀ ਬੰਦ ਕਰਾਇਆ ਗਿਆ, ਇਹਦੇ ਨਾਲ ਪਿੰਡੂ ਮਤਲਬ ਪਿੰਡ ਵੀ ਬੰਦ ਕਰਾਏ ਗਏ ਨੇ, ਸਾਰਾ ਕੁਝ ਬੰਦ ਕਰਾਇਆ ਗਿਆ।
ਕੀ ਧਰਨੇ ਦੇ ਵਿੱਚ ਕਦੇ ਮਜ਼ਦੂਰ ਦੇ ਹੱਕ ਦੀ ਗੱਲ ਨਹੀਂ ਦੇਖਣ ਨੂੰ ਮਿਲੀ ਹੈਗੀ? ਕਦੇ ਮਜ਼ਦੂਰ ਦੇ ਹੱਕ ਦੀ ਗੱਲ ਕੀਤੀ ਗਈ ਹੈ ਕਿ ਮਜ਼ਦੂਰ ਨੂੰ ਵੀ ਕਿਸੇ ਚੀਜ਼ ਦੀ ਲੋੜ ਆ ਜਾਂ ਉਹਦੇ ਵੀ ਕੋਈ ਮੰਗਾਂ ਹੈਗੀਆਂ ਨੇਗੀਆਂ?
ਮਜ਼ਦੂਰਾਂ ਦੀਆਂ ਮੰਗਾਂ ਹੈਗੀਆਂ ਜੀ, ਮਤਲਬ ਮਜ਼ਦੂਰਾਂ ਦੀ ਮੰਗ ਹੈ ਮਤਲਬ ਸਾਡੀ ਰੱਖੀ ਹੋਈ ਵੀ ਘੱਟੋ ਘੱਟ ਜਿਹੜਾ ਛੱਬੀ ਹਜ਼ਾਰ ਮਤਲਬ ਮਿਨੀਮਮ ਵੇਜ ਹੈ, ਇਹਨੂੰ ਘੱਟੋ ਘੱਟ ਛੱਬੀ ਹਜ਼ਾਰ ਰੁਪਏ ਮਿਨੀਮਮ ਵੇਜ ਇਹਨੂੰ ਤਨਖਾਹ ਦਿੱਤੀ ਜਾਵੇ। ਇਹ ਸਾਡੀਆਂ ਮਤਲਬ ਮੰਗਾਂ ਉਹਨਾਂ ਦੇ ਵਿੱਚ ਸ਼ਾਮਲ ਹੈ ਜੀ। ਮਜ਼ਦੂਰਾਂ ਦੀ ਗੱਲ ਵੀ ਕਰਦੇ ਆ, ਸਾਰੇ ਸਾਂਝੀਆਂ ਮੰਗਾਂ ਨੇ ਜੀ।
ਦੇਖੋ, ਇਹ ਸਾਡੀਆਂ ਟਰੇਡ ਯੂਨੀਅਨ ਤੇ ਕਿਸਾਨ ਸੰਯੁਕਤ ਮੋਰਚੇ ਦੀ ਕਾਲ ਆ ਭਾਰਤ ਬੰਦ ਦੀ। ਇਹ ਕੱਲਾ ਮਲੇਰਕੋਟਲੇ ਟਰੱਕ ਯੂਨੀਅਨ 'ਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਸਾਡੀਆਂ ਸਾਰੀਆਂ ਟਰੇਡ ਯੂਨੀਅਨ ਤੇ ਕਿਸਾਨ ਸੰਯੁਕਤ ਮੋਰਚਾ ਜਿਹੜਾ ਅੱਜ ਇਹ ਬੰਦ ਕਰ ਰਿਹਾ। ਇਹ ਤੁਸੀਂ ਸਾਰੇ ਦੇਖਦੇ ਹੋ ਵੀ ਮਲੇਰਕੋਟਲੇ ਟਰੱਕ ਯੂਨੀਅਨ ਦੇ ਵਿੱਚ ਲੋਕ ਸਾਡੇ ਸ਼ਹਿਰ ਚੋਂ ਸਾਰੇ ਕਾਫਲੇ ਬਣਾ ਕੇ ਆ ਰਹੇ ਨੇ। ਜਿੰਨੀਆਂ ਵੀ ਸੰਸਥਾ ਨੇ ਜਾਂ ਟਰੇਡ ਯੂਨੀਅਨਾਂ ਨੇ ਜਾਂ ਕਿਸਾਨ ਨੇ, ਉਹ ਪੂਰੇ ਹੁੰਮ ਹੁਮਾ ਕੇ ਇਸ ਧਰਨੇ ਦੇ ਵਿੱਚ ਸਮਰਥਨ ਕਰਨ ਆ ਰਹੇ ਨੇ। ਵੱਡੀ ਗੱਲ ਇਹ ਆ ਵੀ ਸਾਡੇ ਜਿਹੜੀ ਮਲੇਰਕੋਟਲੇ ਸਬਜ਼ੀ ਮੰਡੀ ਆ, ਸਬਜ਼ੀ ਮੰਡੀ ਦੀ ਸਾਰੀ ਕਮੇਟੀ ਨੇ ਅਸੀਂ ਮੀਟਿੰਗ ਕਰਕੇ ਸਾਡੇ ਨਾਲ ਅੱਜ ਉਹਨਾਂ ਨੇ ਟੋਟਲ ਤੌਰ ਤੇ ਸਬਜ਼ੀ ਮੰਡੀ ਬੰਦ ਕੀਤੀ ਹੋਈ ਆ ਵੀ, ਤੇ ਉਹ ਸਾਰੇ ਸਾਥੀ ਸਾਡੇ ਸਮਰਥਨ 'ਚ ਇੱਥੇ ਆਏ ਹੋਏ ਨੇ। ਤੇ ਟਰੱਕ ਯੂਨੀਅਨ ਤੁਸੀਂ ਦੇਖੀ ਆ, ਨਾਲ ਇਹਨਾਂ ਵੀਰਾਂ ਨੇ ਵੀ, ਟਰੱਕਾਂ ਵਾਲਿਆਂ ਨੇ ਸਾਰਿਆਂ ਨੇ ਬੰਦ ਕਰਕੇ ਸਾਡਾ ਸਮਰਥਨ ਕੀਤਾ ਹੋਇਆ।
ਜਿਵੇਂ ਕਿ ਦੇਖਿਆ ਜਾਵੇ ਮ- ਕਿਸਾਨ ਮਜ਼ਦੂਰ ਏਕਤਾ ਦਾ ਜੇ ਨਾਅਰਾ ਲਾਇਆ ਜਾਂਦਾ, ਤੁਸੀਂ ਮਜ਼ਦੂਰਾਂ ਦੇ ਆਗੂ ਹੋਣ ਦੇ ਬਾਵਜੂਦ ਵੀ ਮਜ਼ਦੂਰ ਦੀ ਗੱਲ ਅੱਜ ਕੀਤੀ ਨਹੀਂ ਕੋਈ ਤੁਹਾਡੇ ਮੂੰਹ ਵਿੱਚ ਇਹਦੇ ਵਿੱਚ।
ਨਹੀਂ, ਜਿਹੜੀ ਮਜ਼ਦੂਰਾਂ ਦੀ ਗੱਲ ਤੁਸੀਂ ਕਰਦੇ ਹੋ, ਪਹਿਲਾਂ ਵੀ ਕਹੀ ਹੈ, ਅਸੀਂ ਮਜ਼ਦੂਰਾਂ ਦੇ ਲੀਡਰ ਹਾਂ, ਅਸੀਂ ਤਾਂ ਮਜ਼ਦੂਰਾਂ ਵਾਸਤੇ ਆ ਬੈਠੇ ਆ, ਅਸੀਂ ਕਿਸਾਨਾਂ ਵਾਸਤੇ ਬੈਠੇ ਆ, ਅਸੀਂ ਸਾਰਿਆਂ ਦੀ ਗੱਲ ਕਰਦੇ ਆ। ਮਨਰੇਗਾ ਤੇ ਆ ਜਾਓ ਮਜ਼ਦੂਰਾਂ ਦੀ ਗੱਲ ਤੇ, ਕੀ ਇਹ ਸੈਂਟਰ ਸਰਕਾਰ ਦੀ ਸਕੀਮ ਬਣਾਈ ਹੋਈ ਆ? ਬੀਜੇਪੀ ਤੇ ਆਰਐਸਐਸ ਨੇ ਇਹ ਜਿਹੜੀ ਸਕੀਮ ਆ, ਇਹ ਸਕੀਮ ਨੂੰ ਵੀ ਦਰਕਨਾਰ ਕਰਤਾ। ਜ਼ਿਆਦਾ ਗੱਲ ਨਹੀਂ ਤਾਂ ਆਪਾਂ ਇੱਕ ਜਿਹੜੇ ਲੇਬਰ ਦੇ ਚੁਤਾਲੀ ਕਾਨੂੰਨ ਤੀ, ਉਹ ਚੁਤਾਲੀ ਕਾਨੂੰਨਾਂ ਨੂੰ ਚਾਲੀਆਂ ਨੂੰ ਕੱਟ ਕੇ ਚਾਰ ਲੇਬਰ ਕੋਡ ਹੀ ਬਣਾਤੇ। ਜਿਹੜੇ ਸਾਡੇ ਮਜ਼ਦੂਰਾਂ ਨੇ, ਕਿਸਾਨਾਂ ਨੇ ਸੰਘਰਸ਼ ਲੜ ਕੇ ਬਾਰਾਂ ਘੰਟੇ ਡਿਊਟੀ ਤੋਂ ਅੱਠ ਘੰਟੇ ਡਿਊਟੀ ਕਰਾਈ ਤੀ, ਅੱਜ ਇਹ ਬੇਈਮਾਨ ਸਰਕਾਰ ਉਹਨੂੰ ਦੁਬਾਰਾ ਬਾਰਾਂ ਘੰਟੇ ਕਰਨ ਜਾ ਰਹੀ ਆ, ਪਰ ਇਹਨੂੰ ਭੁਲੇਖਾ ਬੀਜੇਪੀ ਨੂੰ।
ਕੀ ਤੁਸੀਂ ਕਿਸਾਨ ਜਥੇਬੰਦੀਆਂ ਨਾਲ ਰਲ ਕੇ ਜਿਹੜੇ ਚਾਲੀ ਕਾਨੂੰਨ ਕੱਟੇ ਗਏ ਨੇ ਲਾਗੂ ਕਰਵਾਓਗੇ ਇਸ ਸੰਘਰਸ਼ ਦੇ ਵਿੱਚ?
ਹਾਂ, ਅਸੀਂ ਇਹਨਾਂ ਨੂੰ ਜਿਹੜੇ ਕੱਟੇ ਗਏ ਨੇ ਉਹਨਾਂ ਨੂੰ ਲਾਗੂ ਕਰਾਵਾਂਗੇ। ਦੇਖੋ, ਇੱਕ ਵੱਡੀ ਸਮੱਸਿਆ ਜਿਹੜੀ ਆ ਰਹੀ ਆ, ਇਹ ਸਾਰੀ ਜਿਹੜੀ ਬੀਜੇਪੀ ਹੈ, ਇਹ ਆਰਐਸਐਸ ਦੇ ਵਿੱਚੋਂ ਨਿਕਲੀ ਹੋਈ ਟੀਮ ਆ ਸਾਰੀ। ਇਹ ਇਹ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਵੱਧ ਰਹੇ ਨੇ, ਹਿੰਦੂ ਰਾਸ਼ਟਰ ਵੱਲ ਨੂੰ ਵੱਧ ਰਹੇ ਨੇ, ਤੇ ਇਸ ਕਰਕੇ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਆ ਉਹਨੂੰ ਇੱਕ ਇੱਕ ਕਰਕੇ ਇਹ ਤੋੜਨ ਲੱਗੇ ਹੋਏ ਨੇ। ਜੇ ਤੁਸੀਂ ਕਹੋ ਵੀ ਬੀਜੇਪੀ ਇਹ ਚ ਸਫਲ ਹੋ ਜੂਗੀ, ਮੂਹਰੇ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆਉਂਦਾ, ਆਹੀ ਮਜ਼ਦੂਰ ਨੇ ਜਿਨ੍ਹਾਂ ਤੋਂ ਪਹਿਲਾਂ ਲੈ ਕੇ ਵੋਟਾਂ ਸੱਤਾ ਦੇ ਵਿੱਚ ਬੈਠਾ, ਇਹ ਮਜ਼ਦੂਰਾਂ ਤੇ ਕਿਸਾਨਾਂ ਨੇ ਖਦੇੜ ਕੇ ਮਿੰਟਾਂ 'ਚ ਪਰੇ ਕਰ ਦੇਣਾ। ਬਾਹਲੀ ਦੂਰ ਨਹੀਂ ਹੈ, ਨੇੜੇ ਹੀ ਆ ਕੰਮ ਹੁਣ।
ਸਾਡੀ ਆਊਟਸੋਰਸਿੰਗ ਆਲ ਬੈਂਕ EMPLOYEES ਹੈ ਜੀ, ਸਾਰੇ ਬੈਂਕਾਂ ਦੇ ਮੁਲਾਜ਼ਮਾਂ ਦੀ ਜਥੇਬੰਦੀ ਹੈ ਸਾਡੀ। ਜਿਹੜੇ ਬੈਂਕਾਂ ਦੇ ਵਿੱਚ ਠੇਕੇਦਾਰੀ ਸਿਸਟਮ ਕੀਤਾ ਗਿਆ ਹੈਗਾ, ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਉਹਨਾਂ ਤੋਂ ਕੰਮ ਲਿਆ ਜਾਂਦਾ ਹੈਗਾ। ਅੱਜ ਜੋ ਇਸ ਟਰੱਕ ਯੂਨੀਅਨ ਦੇ ਵਿੱਚ ਧਰਨਾ ਲਾਇਆ ਹੋਇਆ ਹੈਗਾ, ਪੂਰੇ ਪੰਜਾਬ ਦਾ ਬੰਦ ਦਾ ਸੱਦਾ ਦਿੱਤਾ ਹੋਇਆ, ਸਾਡੀ ਆਊਟਸੋਰਸ ਜਥੇਬੰਦੀ ਵੱਲੋਂ ਵੀ ਸਮਰਥਨ ਦਿੱਤਾ ਗਿਆ ਹੈਗਾ। ਔਰ ਸਮੇਂ ਦੀਆਂ ਸਰਕਾਰਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਮੁਲਾਜ਼ਮਾਂ ਦੇ ਉੱਪਰ ਇਹ ਅਤਿਆਚਾਰ ਕਿਸਾਨਾਂ ਦੇ ਉੱਪਰ, ਮਜ਼ਦੂਰਾਂ ਦੇ ਉੱਪਰ ਕਰ ਰਹੇ ਹੋਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰਾਂ ਦੁਬਾਰੇ ਨਹੀਂ ਆਉਣੀਆਂ।
ਇਸ ਕਰਕੇ ਜੋ ਮਜ਼ਦੂਰਾਂ ਦਾ ਰੱਖਿਆ ਗਿਆ ਕੰਮ ਕਰਨ ਦਾ ਬਾਰਾਂ ਘੰਟੇ ਦਾ, ਇਹਨਾਂ ਨੇ ਬਿੱਲ ਪਾਸ ਕੀਤੇ ਹੋਏ ਨੇ, ਐਮਐਸਪੀ ਕੀਤਾ ਹੋਇਆਗਾ। ਔਰ ਸਾਡੇ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਸੰਭੂ ਬਾਰਡਰ ਤੱਕ ਪਹੁੰਚ ਗਈਆਂ, ਉੱਥੋਂ ਅੱਗੇ ਵੀ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਇੱਕ ਸਾਡਾ ਵੀਰ ਬਹੁਤ ਹੀ ਘੱਟ ਉਮਰ ਦਾ ਸੀ, ਕੱਲ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ ਗਿਆ, ਉਹਦੀਆਂ ਦੋਨੇ ਅੱਖਾਂ ਵੀ ਫੱਟੜ ਹੋ ਗਈਆਂ ਤੇ ਲੱਤਾਂ ਦੇ ਉੱਪਰ ਵੀ ਕਾਫੀ ਸੱਟਾਂ ਲੱਗੀਆਂ ਨੇ। ਅਸੀਂ ਬਹੁਤ ਸਖਤੀ ਨਾਲ ਇਹ ਸਾਡੀ ਜਥੇਬੰਦੀ ਵੱਲੋਂ ਨਿਖੇਧੀ ਕਰਦੇ ਹਾਂ ਸਰਕਾਰਾਂ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ ਤੇ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ। ਜੋ ਠੇਕੇਦਾਰੀ ਸਿਸਟਮ ਆ ਪੰਜਾਬ ਦੇ ਵਿੱਚ ਲਿਆਂਦਾ ਗਿਆ, ਪੂਰੇ ਭਾਰਤ ਦੇ ਵਿੱਚ ਲਿਆਂਦਾ ਗਿਆਗਾ, ਇਹਨੂੰ ਬੰਦ ਕੀਤਾ ਜਾਵੇ। ਬੈਂਕਾਂ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਰਕਾਰੀ ਅਦਾਰੇ ਨੇ, ਉਹਦੇ ਵਿੱਚ ਠੇਕੇਦਾਰੀ ਸਿਸਟਮ ਨੂੰ ਬੰਦ ਕੀਤਾ ਜਾਵੇ। ਇਹ ਅਸੀਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਵਾਰਨਿੰਗ ਦਿੰਨੇ ਆ, ਜੇ ਨਹੀਂ ਇਹ ਮੰਗਾਂ ਮੰਨਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਖਤੀ ਤੋਂ ਸਖਤੀ ਦੇ ਨਾਲ ਭਾਰਤ ਬੰਦ ਦੇ ਸੱਦੇ ਆਏ ਮਹੀਨੇ ਦਿੱਤੇ ਜਾਣਗੇ।
ਟ੍ਰੇਨ ਯੂਨੀਅਨ ਪੂਰੇ ਪੰਜਾਬ ਭਾਰਤ ਦੀਆਂ ਅੱਜ ਭਾਰਤ ਬੰਦ ਦਾ ਸੱਦਾ ਉਹਨਾਂ ਦਾ ਸਾਥ ਦੇ ਰਹੇ ਨੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ, ਪਰ ਸੰਯੁਕਤ ਮੋਰਚੇ ਵੱਲੋਂ ਇਹ ਅੱਜ ਦਾ ਪ੍ਰੋਗਰਾਮ ਦਿੱਤਾ ਗਿਆਗਾ। ਇਹ ਕਿਉਂ ਦਿੱਤਾ ਗਿਆ? ਕਿਉਂ ਘੱਟ ਗਿਣਤੀਆਂ ਤੇ ਲੋਕਾਂ ਦੇ ਕੰਮਾਂ ਕਾਰਾਂ ਤੇ ਜਿਹੜੀ ਇੱਥੇ ਦੀ ਤਾਨਾਸ਼ਾਹੀ ਸਰਕਾਰ ਆ, ਨਵੀਆਂ ਤੋਂ ਨਵੀਆਂ ਨੀਤੀਆਂ ਲੈ ਕੇ ਆ ਰਹੀ ਆ। ਇਹ ਅੱਜ ਦੀ ਨਹੀਂ ਲੈ ਕੇ ਆ ਰਹੀ, ਅੰਗਰੇਜ਼ਾਂ ਵੇਲੇ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਸਾਰੀਆਂ ਆ ਦੱਬੇ ਕੁਚਲੇ ਲੋਕਾਂ ਨੂੰ, ਕਿਸਾਨਾਂ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਚਾਹੇ ਕੋਈ ਮੁਲਾਜ਼ਮ ਆ, ਸਭ ਨੂੰ ਰਗੜਨ ਲੱਗੀਆਂ ਹੋਈਆਂ ਨੇ। ਚਾਹੇ ਤੁਸੀਂ ਜੇ ਤੁਸੀਂ ਦੇਖਣਾ ਹੋਵੇ ਅੰਗਰੇਜ਼ਾਂ ਵੇਲੇ ਜਾਂ ਲੋਕ ਉੱਠੇ ਤੇ ਆਹ ਅੱਜ ਉੱਕਣੀ ਬਾਜ ਫੇਰ ਠਾ ਰਹੇ, ਲੋਕ ਇਕੱਠੇ ਹੋ ਰਹੇ ਨੇ। ਪਹਿਲਾਂ ਵੀ ਜਦੋਂ ਲਾਲ ਕਿਲੇ ਦੇ ਵਿੱਚ, ਸੌਰੀ, ਪਹਿਲਾਂ ਜਦੋਂ ਅੰਮ੍ਰਿਤਸਰ ਦੇ ਵਿੱਚ ਹੱਤਿਆਚਾਰ ਹੋਇਆ ਸੀ, ਉਦੋਂ ਵੀ ਲੋਕ ਧਰਮਾਂ ਤੋਂ ਉੱਪਰ ਉੱਠੇ ਤੇ ਉਦੋਂ ਵੀ ਲੋਕ ਇਕੱਠੇ ਹੋ ਕੇ ਧਰਮਾਂ ਤੋਂ ਉੱਪਰ ਉੱਠ ਕੇ ਅੰਗਰੇਜ਼ਾਂ ਨੇ ਉੱਥੇ ਘੜੇ ਰੱਖੇ ਤੇ ਪਾਣੀ ਇਕੱਠਾ ਵੀ ਅੱਡੋ ਅੱਡ ਘੜੇ ਵੰਡੇ ਤੇ ਆਹ ਮੁਸਲਮਾਨਾਂ ਦਾ, ਹਿੰਦੂਆਂ ਦਾ, ਸਿੱਖਾਂ ਦਾ, ਪਰ ਲੋਕਾਂ ਨੇ ਇਕੱਠੇ ਹੋ ਕੇ ਉਹ ਘੜੇ ਭੰਨੇ ਤੇ ਦਿਖਾਇਆ ਲੋਕਾਂ ਦਾ ਇੱਕ ਵੀ ਅਸੀਂ ਇਕੱਠੇ ਹੋ ਗਏ, ਧਰਮਾਂ ਤੋਂ ਉੱਪਰ ਉੱਠ ਕੇ ਗੱਲ ਕਰਨ ਲੱਗ ਗਏ, ਆਪਦੇ ਹੱਕ ਮੰਗਣ ਲੱਗ ਗਏ। ਉੱਕਣੀ ਹੁਣ ਭਾਰਤ ਦੇ ਲੋਕ ਆਪਦੇ ਹੱਕਾਂ ਲਈ ਉੱਪਰ ਉੱਠ ਖੜੇ ਨੇ, ਧਰਮਾਂ ਤੋਂ ਉੱਪਰ ਉੱਠ ਕੇ ਆਪਦੇ ਹੱਕਾਂ ਦੀ ਗੱਲ ਕਰਨ ਲੱਗ ਗਏ। ਆਹ ਜਿਹੜੇ ਇਕੱਠ ਹੋਣ ਲੱਗ ਗਏ, ਇਹ ਇਕੱਠਾਂ ਨਾਲ ਬਹੁਤ ਵੱਡੀ ਸੱਟ ਵੱਜਣੀ ਆਉਣ ਵਾਲੀ ਸਮੇਂ ਤੇ ਮੋਦੀ ਸਰਕਾਰ ਤੇ।
ਹਰਿਆਣਾ ਸਰਕਾਰ ਨੇ ਜਿਹੜੇ ਦਿੱਲੀ ਕਿਸਾਨ ਜਾ ਰਹੇ ਨੇ ਉਹਨਾਂ ਦਾ ਰਾਹ ਰੋਕਿਆ ਹੈ, ਇਹਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਲਈ ਅਸੀਂ ਨਿਖੇਧੀ ਕਰਦੇ ਹਾਂ। ਕਿਉਂ ਜਿਹੜਾ ਪਹਿਲਾਂ ਕਿ ਗੱਲ ਕਲੀਅਰ ਕਰਨਾ, ਸੰਯੁਕਤ ਮੋਰਚੇ ਦੀ ਕਾਲ ਨਹੀਂ ਹੈਗੀ। ਉਹ ਜਿਹੜੇ ਸਾਥੀ ਸਾਡੇ ਉੱਥੇ ਗਏ ਨੇ, ਉਹ ਇੱਕ ਜਥੇਬੰਦੀ ਜਦੋਂ ਦਿੱਲੀ ਸੰਘਰਸ਼ ਦੇ ਵਿੱਚੋਂ ਅੱਡ ਹੋਈ ਸੀ, ਉਦੋਂ ਉੱਥੋਂ ਆਏ ਤੇ ਕੁਝ ਜਥੇਬੰਦੀਆਂ ਅੱਡ ਹੋ ਗਈਆਂ ਤੀਆਂ, ਉਹ ਜਥੇਬੰਦੀਆਂ ਉੱਥੇ ਗਈਆਂ ਤੀਆਂ।
ਉੱਥੇ ਸੈਂਟਰ ਦੀ ਮੋਦੀ ਸਰਕਾਰ ਨੇ, ਹਰਿਆਣਾ ਦੀ ਸਰਕਾਰ ਨੇ ਉਹਨਾਂ ਉੱਤੇ ਅਤਿਆਚਾਰ ਕਰਿਆਗਾ, ਨਜਾਇਜ਼ ਵਰਤੋਂ ਕਰੀ ਹੈਗੀ। ਕਿਉਂ ਸਿੱਧੀਆਂ ਗੋਲੀਆਂ ਦੀ ਵਰਤੋਂ ਵੀ ਆਈ ਹੈ ਸੁਣਨ ਨੂੰ, ਰੌਂਦ ਦਿਖਾ ਰਹੇ ਨੇ ਕੁਝ ਪੱਤਰਕਾਰ ਭਾਈਚਾਰਾ ਉੱਥੇ ਵੀ ਆਹ ਰੌਂਦ ਬੀਬੀਆਂ ਦਿਖਾ ਰਹੀਆਂ ਨੇ, ਜਾਣੀ ਉਹ ਬਹੁਤ ਨਿੰਦ- ਨਿੰਦਿਆਯੋਗ ਆ। ਕੱਲ ਗ੍ਰਾਂ ਜਥੇਬੰਦੀ ਵੱਲੋਂ ਅਸੀਂ ਰੇਲਾਂ ਰੋਕਿਆ ਸੱਤ ਜਗ੍ਹਾ ਤੇ। ਅੱਜ ਕੱਲ ਸਾਡੇ ਸਾਥੀਆਂ ਨੇ ਦੂਜੇ ਸੰਯੁਕਤ ਮੋਰਚੇ ਨੇ ਟੂਲ ਪਲਾਜ਼ੇ ਫ੍ਰੀ ਕਰੇ ਤੇ।
ਜਿਹੜਾ ਇਹ ਧਰਨਾ ਦਿੱਲੀ ਲਾ ਰਹੇ ਨੇ, ਇਹ ਸੰਯੁਕਤ ਮੋਰਚੇ ਵੱਲੋਂ ਨਹੀਂ ਲੱਗ ਰਿਹਾ?
ਇਹ ਸੰਯੁਕਤ ਮੋਰਚੇ ਵੱਲੋਂ ਨਹੀਂ ਹੈਗਾ। ਸੰਯੁਕਤ ਮੋਰਚੇ ਦੀ ਮੀਟਿੰਗਾਂ ਚੱਲਦੀਆਂ ਨੇ, ਆਉਣ ਵਾਲੇ ਸਮੇਂ 'ਚ ਛੇਤੀ ਤੁਹਾਨੂੰ ਕਾਲ ਆਊਗੀ। ਸੰਯੁਕਤ ਮੋਰਚਾ ਸਾਢੇ ਚਾਰ ਸੌ ਜਥੇਬੰਦੀ ਇਕੱਠੀ ਆ, ਇਕੱਠੀ ਜਾਊਗੀ, ਇਕੱਠੀ ਫੈਸਲਾ ਲਊਗੀ। ਇਹ ਸਾਡਾ ਕੁਝ ਹਿੱਸਾ ਸਾਡੇ ਨਾਲ ਨਾਰਾਜ਼ ਹੋਇਆ, ਮੰਗਾਂ ਸਾਡੇ ਇੱਕ ਨੇ।
ਇਹ ਮੋਰਚੇ ਦੇ ਵਿੱਚ ਦਫਾੜ ਕਿਉਂ ਦੇਖਣ ਨੂੰ ਮਿਲ ਰਿਹਾ ਹੈ ਜੀ ਸਾਰਿਆਂ ਨੂੰ?
ਦੇਖੋ, ਸਰਕਾਰਾਂ ਦੀਆਂ ਚਾਲਾਂ ਹੁੰਦੀਆਂ ਨੇ, ਸਰਕਾਰਾਂ ਬਹੁਤ ਕੁਝ ਕਰ ਦਿੰਦੀਆਂ ਨੇ। ਇਹ ਅੱਜ ਦੀਆਂ ਸਰਕਾਰਾਂ ਨਹੀਂ ਕਰਨ ਲੱਗੀਆਂ। ਲੜਾਈ ਸਾਡੀ ਇੱਕ ਆ, ਮਾੜੇ ਮੋਟੇ ਮਤਭੇਦ ਹੋ ਜਾਂਦੇ, ਕੋਈ ਖਾਸ ਗੱਲ ਨਹੀਂ। ਸਾਡੇ ਮਤਭੇਦ ਜੇ ਸਾਡੀ ਕੋਈ ਕੱਢ- ਲਖੀਰ ਲਾਈਨ ਕੱਢ ਵੀ ਲਖੀਰ ਨਹੀਂ ਹੈਗੀ ਉਹਨਾਂ ਨਾਲ। ਉਹ ਸਾਡੇ ਸਾਥੀ ਨੇ, ਸਾਡੇ ਭਾਈ ਨੇ, ਅਸੀਂ ਇਕੱਠੇ ਹੋਵਾਂਗੇ ਆਉਣ ਵਾਲੇ ਸਮੇਂ 'ਚ, ਅੱਗੇ ਵਾਂਗੂ ਲੜਾਂਗੇ।